ਕੋਈ ਨਹੀਂ, ਕੋਈ ਨਹੀਂ, ਤੁਸੀਂ ਧਿਆਨ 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 ਰੱਖੋ, ਤੁਸੀਂ ਗੇਟਾਂ ਤੇ ਨਹੀਂ ਜਾਣਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤਿਆਰੀ ਚ ਨੇ। ਭੱਜ ਗਏ, ਭੱਜ ਗਏ, ਹੋ ਜਾ ਕਾਇਮ, ਉਹ ਕਾਇਮ ਹੋ ਜਾ, ਉਹ ਪਿੱਛੇ ਨਹੀਂ ਹਟਣਾ, ਉਹ ਪਿੱਛੇ ਨਹੀਂ ਹਟਣਾ, ਭੈਣ ਚੋ ਭਰਾ ਦਿਓ ਦਲੇਰ। ਦਰਸ਼ਨ ਨੂੰ ਕਹਿ ਜੱਗਾ, ਦਰਸ਼ਨ ਨੂੰ ਕਹਿ ਕਿ ਗੇਟ ਨਹੀਂ ਟੁੱਟਣਾ ਚਾਹੀਦਾ, ਗੇਟਾਂ ਕੋਲੇ ਨਹੀਂ ਆਉਣੇ ਚਾਹੀਦੇ, ਉਹ ਗੇਟ ਨਹੀਂ ਟੁੱਟਣਾ ਚਾਹੀਦਾ। ਉਹ ਦੇਖੋ ਕਿਰਪਾਨਾਂ। ਉਹ ਗੇਟ ਨਹੀਂ ਟੁੱਟਣਾ ਚਾਹੀਦਾ। ਹੈਂ, ਕੋਈ ਨਹੀਂ, ਕੋਈ ਨਹੀਂ, ਨਿਕਲ ਨਹੀਂ ਦਿੰਦਾ ਹੁਣ ਕੋਈ ਆਪਾਂ ਨੂੰ, ਨਿਕਲ ਨਹੀਂ ਦਿੰਦਾ। ਉਹ ਜਗਦਰਸ਼ਨ ਨੂੰ ਕਹਿ ਗੇਟ ਦੇ ਥੱਲੇ ਮਾਰੀ ਜਾਓ, ਗੇਟ ਦੇ ਧੱਕਾ ਨਹੀਂ ਵੱਜਣਾ ਚਾਹੀਦਾ, ਧੱਕਾ ਨਹੀਂ ਵੱਜਣਾ ਚਾਹੀਦਾ। ਦਰਸ਼ਨ ਨੂੰ ਕਹਿ ਕਿ ਧੱਕਾ ਨਹੀਂ, ਭੱਜ ਕੇ ਜਾ, ਇੱਥੇ ਫੋਨ ਲਾ। ਹਾਂਜੀ हाँ जी पवार जी, जल्दी पुलिस भेजो, यहाँ पे गड़बड़ हो गई गुरुद्वारा में। दर जगे ਦਾ।
ਉਹ ਸਿੰਘ ਸਾਹਿਬ ਜੀ, ਇੱਥੇ ਗੜਬੜ ਹੋ ਗਈ ਬਹੁਤ ਜ਼ਿਆਦਾ ਤੇ ਇਹ ਗੁੰਡਾਗਰਦੀ ਬਹੁਤ ਜ਼ਿਆਦਾ ਕਰ ਰਹੇ ਆ। ਹਾਂਜੀ ਹਾਂਜੀ, ਧਿਆਨ, ਇਹ ਲਾਈਵ ਚਲਾ ਰਿਹਾ ਮੈਂ, ਦੇਖੋ ਲਾਈਵ ਗੁਰਦੁਆਰਾ ਸਾਹਿਬ ਜੀ ਧੁਲੀਆ। ਦਲੇਰ, ਬਸ ਗੇਟ ਦੀ ਕੁੰਡੀ ਤੇ ਨਾ ਖੜਨ ਤੋਂ, ਪੈਰਾਂ 'ਚ ਮਾਰੀ ਜਾਓ। ਦਲੇਰ, ਗੇਟ ਆ ਰਹੀ ਆ ਰਹੀ, ਕੋਈ ਨਹੀਂ, ਤੁਸੀਂ ਗੇਟ ਤੇ ਨਾ ਖੜੇ ਹੋਣ ਦੋ। ਗੇਟ ਲੱਤਾਂ ਤੇ ਮਾਰੀ ਜਾਓ, ਭੈਣ ਚੋਦਾਂ ਦੇ ਲੱਤਾਂ ਤੇ ਸੁੱਟੀ ਜਾਓ। ਉਹ ਕੁਛ ਨਹੀਂ ਹੁੰਦਾ, ਗੇਟ ਦੇ ਨਾਲ ਲਾ ਕੇ ਖੜ ਜਾਓ। ਉਹ ਗੋਰੇ, ਗੇਟ ਤੇ ਮਾਰੋ, ਭੈਣ ਚ ਲੱਤਾਂ ਭੰਨੋ, ਲੱਤਾਂ ਭੰਨੋ ਇਹਨਾਂ ਦੀਆਂ, ਲੱਤਾਂ ਭੰਨੋ। ਆ ਜੱਗੇ, ਇਹਨਾਂ ਨੂੰ ਕਿ ਪੈਰਾਂ 'ਚ ਮਾਰੋ, ਚੈਨ ਨਹੀਂ ਟੁੱਟਣੀ ਚਾਹੀਦੀ, ਕੁਛ ਨਹੀਂ ਹੁੰਦਾ, ਪੈਰਾਂ 'ਚ ਮਾਰੋ ਦਰਸ਼ਨਾ, ਉਹ ਪੈਰਾਂ 'ਚ, ਪੈਰਾਂ 'ਚ ਦਰਸ਼ਨ, ਪੈਰਾਂ 'ਚ।
ਜੱਗਾ ਇੱਟਾਂ ਮਾਰ ਚੱਕ ਚੱਕ ਕੇ, ਇੱਥੋਂ ਮਾਰ ਇੱਟਾਂ, ਮਾਰ ਦੇ ਇੱਟਾਂ ਭੈਣ ਚੋਦ। ਦੇ ਇਹਦੇ ਤੇ ਇੱਟਾਂ ਦੇ ਜੱਗਿਆ, ਦੇ ਦੇ ਤੂੰ, ਕੁਛ ਨਹੀਂ ਹੁੰਦਾ, ਸੁੱਟੀ ਜਾ।
ਪਰ ਆਉਣਗੇ ਇਹ, ਤੁਸੀਂ ਧਿਆਨ ਕਰੀਏ ਆਪਾਂ ਇੱਥੋਂ ਆ ਜਾਓ।
ਉਹ ਨਹੀਂ, ਤੂੰ ਕੁਛ ਨਹੀਂ ਹੁੰਦਾ। ਉਹ ਤੂੰ ਦਰਵਾਜ਼ਾ ਬੰਦ ਕਰ, ਭੱਜ ਕੇ ਉੱਪਰ ਚੜਨ, ਦਰਵਾਜ਼ਾ ਬੰਦ ਕਰ ਦੇ।
ਆਉਣਾ ਉਹਨਾਂ ਨੇ ਇੱਥੇ ਹੀ ਆਉਣਾ।
ਤੂੰ ਇੱਟਾਂ ਚੱਕ ਯਾਰ ਜੱਗਿਆ,
ਮੈਂ ਕਹਿੰਦਾ ਤੁਸੀਂ ਨਿਕਲ ਚੱਲੋ ਇੱਧਰ ਨੂੰ।
ਤੂੰ ਕੁਛ ਨਹੀਂ ਹੁੰਦਾ, ਇੱਟਾਂ ਦੇ ਭੈਣ।
ਮੰਨੋ ਤੁਸੀਂ ਗੱਲ ਨੂੰ, ਪੁਲਿਸ ਵਾਲੇ ਆਏ ਨਹੀਂ।
ਹਾਂ, ਕੋਈ ਨਹੀਂ, ਕੋਈ ਨੀ, ਚੱਲ ਹੀ ਜਾਣਦੇ, ਕੁਛ ਨਹੀਂ ਹੁੰਦਾ। ਆਪੇ ਗਲਤ ਕਰ ਰਹੇ ਨੇ, ਗਲਤ ਹੈ। ਜੱਗੇ ਦਰਵਾ ਆਪ ਦਰਵਾਜ਼ਾ ਬੰਦ ਕਰਕੇ ਭੱਜ ਕੇ, ਭੱਜ ਕੇ। ਤੂੰ ਆਪ ਨਹੀਂ, ਤੂੰ ਜਾ, ਤੂੰ ਦਰਵਾਜ਼ੇ ਬੰਦ ਕਰਿਆ।
ਤੋੜ ਰਿਹਾ, ਤੋੜ ਰਿਹਾ।
ਗੱਡੀਆਂ ਗੁੱਡੀਆਂ ਭੰਨਤੀਆਂ। ਲਾਈਵ ਚਲਾ ਤੂੰ ਮੇਰੇ ਸਾਹਮਣੇ, ਲਾਈਵ ਚਲਾਈ ਤੂੰ ਇੱਥੋਂ ਮੈਨੂੰ ਸਾਹਮ- ਸਾਹਮਣੇ ਜਾਣਾ ਲਾਈਵ।
ਉਹ ਦੇਖੋ ਉੱਪਰ ਗੱਡੀਆਂ ਭੰਨਤੀਆਂ ਸਾਰੀਆਂ। ਪੁਲਿਸ ਵਾਲੇ ਕੀ ਕਰ ਰਹੇ ਨੇ ਜੀ? ਉੱਪਰ ਨੂੰ ਆ ਰਹੇ ਨੇ, ਇੱਧਰ ਨੂੰ ਚੜ੍ਹ ਕੇ ਆ ਰਹੇ ਨੇ। ਆਹ ਦੇਖੋ, ਖੋਲਤਾ ਇੱਧਰੋਂ ਦਰਵਾਜ਼ਾ। ਆ ਜਾਓ ਇੱਧਰ ਆਓ ਤੁਸੀਂ, ਇੱਧਰ ਆ ਜਾਓ ਭਈਆ, ਰਿਵਾਲਵਰ ਲੋਡ ਕਰੋ। ਆ
ਦਰਵਾਜ਼ਾ ਕੇ ਦੇਖੀ, ਦਰਵਾਜ਼ਾ ਪੇ ਰੁਕੋ ਨਾ ਇੱਕ ਮਿੰਟ।
ਆ ਰਹੇ ਨੇ, ਤੋੜ ਰਹੇ ਨਾ ਉਹ। ਆ ਜਾਓ ਇੱਧਰ ਆ ਜਾਓ ਤੁਸੀਂ, ਇੱਧਰ ਵੜ ਜਾਓ ਥੱਲੇ।
ਕੁਛ ਨਹੀਂ, ਕੁਛ ਨਹੀਂ।
ਮੰਨੋ ਤੁਸੀਂ ਇੱਧਰ ਵੜ ਜਾਓ, ਅਜੇ ਕੋਈ ਚੀਜ਼ ਹੈ ਨਹੀਂ ਆਪਣੇ ਕੋਲ।
ਤੂੰ ਲਾਈਵ ਚੱਲ ਰਿਹਾ, ਲਾਈਵ ਦਿਖਾ ਬਸ ਲਾਈਵ।
ਉਹ ਆਏ ਨਹੀਂ ਪੁਲਿਸ ਵਾਲੇ ਹੈਂ?
ਕੋਈ ਨੀ, ਕੋਈ ਆ ਜਾਣਗੇ,
ਉਹ ਤਾਂ ਉੱਥੇ ਖੜੇ ਨੇ,
ਆ ਗਏ, ਆ ਗਏ, ਬਸ ਕੋਈ ਨੀ, ਦੇਖ ਤੂੰ ਆ ਗਏ।
ਉੱਥੇ ਖੜੇ ਨੇ ਉਹ ਤਾਂ।
ਜੱਗੇ ਦਰਵਾਜ਼ਾ ਬੰਦ ਕਰਕੇ ਭੱਜ ਕੇ, ਜੱਗੇ ਦਰਵਾਜ਼ਾ ਬੰਦ ਖੜੇ ਹੋ ਨਾ, ਇੱਕ ਆਦਮੀ ਹੈ ਤਲਵਾਰ ਲੈ ਕੇ ਪਹਿਰਾ ਦੇ ਦੇ।
ਬੰਦ ਕਰਕੇ ਰੱਖਿਆ, ਬੰਦ ਕੀਤਾ ਹੋਇਆ ਉਹ ਜਿੰਨਾ ਕਾ ਰਿਵਾਲਵਰ ਕਾਇਮ ਰੱਖੋ ਬਸ।
ਤਲਵਾਰ ਲੈ ਕੇ ਖੜੇ ਰਹੋ। ਦਰਬਾਰ ਬੰਦ ਆ, ਦੇਖ ਦਰਬਾਰ ਕੁਛ ਤੂੰ ਲਾਈਵ ਚਲਾ, ਕੁਛ ਨਹੀਂ ਹੁੰਦਾ।
ਦਰਬਾਰ ਤਾਂ ਬੰਦ ਆ ਇੱਧਰ।
ਦਰਵਾਜ਼ਾ ਬੰਦ ਕਰ ਲਓ। ਆ ਸਾਰੇ ਕਿਤੇ
ਕੋਈ ਨਹੀਂ, ਡਟੇ ਰਹੋ, ਡਟੇ ਰਹੋ ਤੁਸੀਂ।
ਆਹ ਦੇਖੋ ਕੁੱਟ ਰਹੇ ਨੇ, ਉਹ ਕੁੱਟ ਰਹੇ ਨੇ ਸਭ ਨੂੰ। ਉਹਨੂੰ ਪੁਲਿਸ ਨੂੰ ਕਰੋ, ਜਲਦੀ ਕਰੋ।